ਇਹ ਸਾਡੀ ਇੱਕ ਸਹਾਇਤਾ ਫਾਊਂਡੇਸ਼ਨ ਨਾਂ ਦੀ ਸੰਸਥਾ ਬਣੀ, NGO ਹੈ ਬਰੈਂਪਟਨ ਦੇ ਵਿੱਚ, ਕੈਨੇਡਾ।
ਜੀ।
ਉਹਦੇ ਤਹਿਤ ਇਸ ਤਰ੍ਹਾਂ ਦੇ ਅਕਸਰ ਉਹ ਆਰਗੇਨਾਈਜ਼ ਕਰਦੇ ਆ ਕੈਂਪਸ ਵਗੈਰਾ।
ਜੀ।
ਤੇ ਹੁਣ ਮੈਂ ਇੱਥੇ ਆਇਆ ਸੀ ਆਪਣੇ ਪਿੰਡ, ਮੇਰੇ ਮਾਤਾ ਜੀ ਸਵਰਗਵਾਸ ਹੋ ਗਏ ਸੀ, ਮਾਤਾ ਸੁਰਜੀਤ ਕੌਰ ਉਹਨਾਂ ਦਾ ਨਾਂ ਸੀ।
ਜੀ।
ਤੇ ਉਹਨਾਂ ਦੀ ਯਾਦ 'ਚ ਹੀ ਫਿਰ ਮੇਰੇ ਮਨ 'ਚ ਖਿਆਲ ਸੀ ਵੀ ਜਦੋਂ ਮੈਂ ਪਿੰਡ 'ਚ ਆਇਆ ਤੇ ਵੀ ਪਿੰਡ ਦੇ ਵਿੱਚ ਕੋਈ ਨਾ ਕੋਈ ਇਦਾਂ ਦਾ ਮਤਲਬ ਚੰਗਾ ਕੰਮ ਕੀਤਾ ਜਾਏ ਪਿੰਡ ਦੇ ਸਹਿਯੋਗ ਦੇ ਨਾਲ, ਤੇ ਵੀ ਲੋਕਾਂ ਦਾ ਜਿੰਨਾ ਵੀ ਮਤਲਬ ਭਲਾ ਹੋ ਸਕੇ ਓਨਾ ਚੰਗਾ ਹੈ।
ਜੀ, ਲੰਮੇ ਸਮੇਂ ਬਾਅਦ ਤੁਸੀਂ ਪਿੰਡ ਆਏ ਹੋ। ਅਗਰ ਪਿੰਡ ਵਾਸੀਆਂ ਦੀ ਗੱਲ ਕਰੀਏ, ਕਿਹੜੇ ਤੁਹਾਡੇ ਦੋਸਤ ਆ ਜਿਨ੍ਹਾਂ ਦਾ ਤੁਹਾਨੂੰ ਸਹਿਯੋਗ ਆ ਇਸ ਕੈਂਪ ਨੂੰ ਕਰਾਉਣ ਦੇ ਲਈ?
ਇਹ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਹੈ। ਇਹ ਮੇਰੇ ਵੱਡੇ ਭਰਾ ਹੀ ਹੈ ਸਮੀਤ ਸਿੰਘ ਭੋਲਾ।
ਜੀ। ਜੀ।
ਇੱਧਰ ਇਹ ਮੇਰਾ ਭਤੀਜਾ ਹੈ ਅੰਮ੍ਰਿਤਪਾਲ ਸਿੱਧੂ।
ਜੀ।
ਇੱਧਰ ਇਹ ਸਾਡੇ ਪਿੰਡ ਦੇ
ਜੀ।
ਪਰਮਿੰਦਰ ਸਿੰਘ, ਉਹ ਗੁਰਨਾਮ ਸਿੰਘ ਨੇ, ਇੱਧਰ ਜਰਨੈਲ ਸਿੰਘ ਨੇ, ਇੱਧਰਲੇ ਪਾਸੇ ਗੁਰਮੇਲ ਸਿੰਘ ਨੇ।
ਜੀ। ਜੀ ਜੀ। ਜੀ। ਜੀ ਜੀ ਜੀ।
ਇਹ ਸਾਰੇ ਪਿੰਡ ਦੇ ਜਿਹੜੇ ਮੌਜੂਦਾ ਇਸ ਟਾਈਮ ਦੇ ਮੌਜੂਦਾ ਆਗੂ ਨੇ, ਜਿਹੜੇ ਮਤਲਬ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੁੰਦੇ ਆ ਉਹਨਾਂ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਜੀ, ਜੀ। ਜੀ। ਜੀ, ਆਈ ਐਕਸਪਰਟ ਦੀ ਗੱਲ ਕਰੀਏ ਤਾਂ ਕਿਹੜੇ ਡਾਕਟਰ ਦੀ ਟੀਮ ਪਹੁੰਚ ਰਹੀ ਹੈ?
ਇਹ ਡਾਕਟਰ ਰਜਿੰਦਰ ਸਿੰਘ ਨੇ।
ਜੀ।
ਇਹ ਰਜਿੰਦਰ ਆਈ ਹਸਪੀਟਲ ਹੈ ਲੁਧਿਆਣੇ ਤੋਂ।
ਜੀ।
ਇਹ ਉਹਨਾਂ ਦੀ ਟੀਮ ਆ ਰਹੀ ਹੈ ਕੱਲ੍ਹ ਨੂੰ ਤੇ 21 ਤਰੀਕ ਨੂੰ, ਮਤਲਬ 21 ਤਰੀਕ ਨੂੰ, 21 ਫਰਵਰੀ ਨੂੰ।
ਜੀ।
ਤੇ ਉਹਨਾਂ ਦੀ ਟੀਮ ਇਹ ਸਾਰੇ ਆਪਰੇਸ਼ਨ ਮਤਲਬ ਉੱਥੇ ਹੋਣਗੇ ਲੁਧਿਆਣੇ ਦੇ ਵਿੱਚ, ਉਹਨਾਂ ਦੇ ਹਸਪੀਟਲ 'ਚ ਹੋਣਗੇ, ਪਰ ਇੱਥੇ ਚੈੱਕਅਪ ਹੋਊਗਾ ਤੇ ਜੋ ਉਹਨਾਂ ਦਾ ਬਲੱਡ ਸ਼ੂਗਰ ਜਾਂ ਤੋਂ ਆਪਣਾ ਬਲੱਡ ਪ੍ਰੈਸ਼ਰ ਦਾ ਜਿਹੜਾ ਚੈੱਕ ਵਗੈਰਾ ਉਹ ਇੱਥੇ ਕੀਤੇ ਜਾਣਗੇ।
ਜੀ, ਕੈਂਪ ਦੀ ਤਰੀਕ ਔਰ ਸਮਾਂ ਸਥਾਨ ਕਿੰਨਾ ਜੀ?
ਕੈਂਪ ਦੀ 21 ਫਰਵਰੀ ਤਰੀਕ ਹੈ ਜੀ ਔਰ 11 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਸਮਾਂ ਹੈ।
ਜੀ।
ਤੇ ਇਸ ਬਾਰੇ ਅਸੀਂ ਪਹਿਲਾਂ ਵੀ ਨਿਊਜ਼ ਸਾਰੇ ਮਤਲਬ ਲੋਕਲ ਔਰ ਸਾਡੇ ਦੂਸਰੇ ਚੈਨਲਸ ਤੇ ਪਹਿਲਾਂ ਇਹ ਆਲਰੇਡੀ ਵਾਇਰਲ ਹੋ ਚੁੱਕੀ ਹੈ।
ਪ੍ਰਿੰਟ ਮੀਡੀਆ ਜੀ।
ਤੇ ਅਸੀਂ ਤਾਂ ਸਭ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਰੇ ਆਪਣੇ ਨਾਲ ਆਪਦੀ ਆਇਡੈਂਟੀਫਿਕੇਸ਼ਨ ਹੈ, ਆਧਾਰ ਕਾਰਡ ਲੈ ਕੇ ਆਉਣ, ਤਾਂ ਕਿ ਉਹਨਾਂ ਨੂੰ ਮਤਲਬ ਪ੍ਰੋਪਰ ਜਿਹੜਾ ਇਨਫੋਰਮੇਸ਼ਨ ਮਿਲ ਸਕੇ ਤੇ ਇਨ ਫਰਦਰ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਹੈ ਉਹਨਾਂ ਦੀ ਫਿਰ ਉਹ ਡਿਟੇਲਸ ਆਪਣੇ ਸਿਸਟਮ ਦੇ ਵਿੱਚ ਅਪਲੋਡ ਕਰਨਗੇ ਤੇ ਉਹਨਾਂ ਨੂੰ ਕੰਟੈਕਟ ਕਰਕੇ ਉਹਨਾਂ ਨੂੰ ਉਹਨਾਂ ਦੇ ਟਾਈਮ ਮੁਤਾਬਕ, ਅਪਾਇੰਟਮੈਂਟ ਮੁਤਾਬਕ ਬੁਲਾਉਂਦੇ ਰਹਿਣਗੇ।
ਅਸੀਂ ਦੇਖਦੇ ਹਾਂ ਇਹ ਮਾਤਾ ਸੁਰਜੀਤ ਕੌਰ ਸਿੱਧੂ, ਜਿਨ੍ਹਾਂ ਦੀ ਯਾਦ ਵਿੱਚ ਉਹਨਾਂ ਦੇ ਬੇਟੇ ਨਿਰਮਲ ਸਿੰਘ ਸਿੱਧੂ ਨੇ ਇਹ ਕੈਂਪ ਲਗਾਇਆ, ਜੋ ਕਿ ਲੋੜ ਸੀ ਜਿਸ ਚੀਜ਼ ਦੀ। ਇਹਨਾਂ ਨੇ ਬਹੁਤ ਹੀ ਮਤਲਬ ਰਾਏ ਮਸ਼ਵਰੇ ਨਾਲ ਦੇਖਿਆ
ਇਸ ਚੀਜ਼ ਦੀ ਜ਼ਰੂਰਤ ਆ ਤੇ ਅੱਖਾਂ ਦੇ ਕੈਂਪ ਦੀ ਜ਼ਰੂਰਤ ਲੱਗੀ ਤੇ ਮੇਰੇ ਵੀਰ ਨਿਰਮਲ ਸਿੰਘ ਨੇ ਆਪਣੀ ਨਾਲ ਦੀ ਸੁਸਾਇਟੀ ਨਾਲ
ਮਿਲ ਕੇ ਇੱਥੇ ਕੈਂਪ ਲਾਉਣ ਦਾ ਪ੍ਰਬੰਧ ਕੀਤਾ। ਇਹ 21 ਫਰਵਰੀ ਨੂੰ ਸਵੇਰ 9 ਵਜੇ ਤੋਂ ਚੱਲਣਾ ਹੈ। ਇਹਨਾਂ ਨੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਸਾਰਾ ਕੀਤਾ ਵਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਆਪਣਾ ਆਧਾਰ ਕਾਰਡ ਨਾਲ ਲੈ ਕੇ 9 ਵਜੇ ਤੋਂ 3 ਵਜੇ ਤੱਕ ਪਿੰਡ ਬੁਰਜ ਹਮੀਰਾ ਦੇ ਵਿੱਚ ਕੈਂਪ ਲੱਗ ਰਿਹਾ।
ਤੇ ਅਸੀਂ Jvs ਦਾ ਵੀ ਧੰਨਵਾਦ ਕਰਦੇ ਹਾਂ ਜੋ ਪਹੁੰਚੇ ਆ, ਇਹ ਵੀ ਆਪਣੇ ਰਾਹੀਂ ਸਾਰਿਆਂ ਨੂੰ ਜਾਣੂ ਕਰਾਉਣ ਤੇ 21 ਫਰਵਰੀ ਨੂੰ ਪਿੰਡ ਬੁਰਜ ਹਮੀਰਾ ਵਿੱਚ ਜ਼ਰੂਰ ਆਉਣ।
ਵਧੀਆ ਇੱਕ ਉਪਰਾਲਾ ਜੀ, ਜੋ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਜਾਂ ਆਪਣੀ ਮਾਤਾ ਦੇ ਯਾਦ ਕਰਨ ਲਈ ਜਾਂ ਆਪਣੇ ਵੱਡਿਆਂ ਨੂੰ ਯਾਦ ਕਰਨ ਲਈ ਇਹੋ ਜਿਹੇ ਕੈਂਪ ਲਗਾਏ ਜਾਂਦੇ ਆ, ਬਹੁਤ ਵਧੀਆ। ਮਤਲਬ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਹਰ ਇੱਕ ਨੂੰ ਆ ਕੇ, ਇਹ ਚੀਜ਼ਾਂ ਜ਼ਰੂਰੀ ਆ ਕਿਉਂਕਿ ਪਿੰਡ ਦੇ ਵਿੱਚ ਜੇ ਇਹ ਕੰਮ ਕਰਦੇ ਆ ਤਾਂ ਆਪਣਾ ਪਿੰਡ ਅੱਗੇ ਵਧੂਗਾ, ਅੱਗੇ ਵਧੂ ਸੋਚ ਹੈ ਇਹ। ਜੇ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਕੋਲੋਂ ਵਿਚਾਰਿਆਂ ਕੋਲ ਤੋਂ ਨਹੀਂ ਖਰਚ ਕਰਕੇ ਇਹ ਕੰਮ ਕਰਾਏ ਜਾਂਦੇ, ਪਰ ਇਹ ਜੋ ਫ੍ਰੀ ਆਪ ਦੇ ਵੱਲੋਂ ਕਰ ਰਹੇ ਆ, ਇਹ ਬਹੁਤ ਵਧੀਆ ਉਪਰਾਲਾ, ਬਹੁਤ ਸੋਹਣਾ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਛੋਟੇ ਵੀਰ ਦਾ, ਜਿਹੜੇ ਨੇ ਆ ਕੇ ਇੱਡਾ ਵੱਡਾ ਉਦਮ ਕੀਤਾ।
ਜੀ।